ਜਿਹ ਪ੍ਰਸਾਦਿ ਪਾਟ ਪਟੰਬਰ ਹਢਾਵਹਿ, ਤਿਸਹਿ ਤਿਆਗਿ ਕਤ ਅਵਰ ਲੁਭਾਵਹਿ। ਜਿਹ ਪ੍ਰਸਾਦਿ ਸੁਖ ਸੇਜ ਸੋਈਜੈ, ਮਨ ਆਠ ਪਹਰ ਤਾ ਕਾ ਜਸੁ ਗਾਵੀਜੈ। ਜਿਹ ਪ੍ਰਸਾਦਿ ਤੁਝੁ ਸਭ ਕੋਊ ਮਾਨੈ, ਮੁਖ ਤਾ ਕੋ ਜਸੁ ਰਸਨ ਬਖਾਨੈ। ਜਿਹ ਪ੍ਰਸਾਦਿ ਤੇਰੋ ਰਹਤਾ ਧਰਮੁ, ਮਨ ਸਦਾ ਧਿਆਏ ਕੇਵਲ ਪਾਰਬ੍ਰਹਮੁ। ਪ੍ਰਭ ਜੀ ਜਪਤ ਦਰਗਹਿ ਮਾਨੁ ਪਾਵੈ, ਨਾਨਕ ਪਤਿ ਸੇਤੀ ਘਰਿ ਜਾਵਹਿ। ਪ੍ਰਭ ਜੀ ਜਪਤ ਦਰਗਹਿ ਮਾਨੁ ਪਾਵੈ, ਨਾਨਕ ਪਤਿ ਸੇਤੀ ਘਰਿ ਜਾਵਹਿ। ਜਿਹ ਪ੍ਰਸਾਦਿ ਪਾਟ ਪਟੰਬਰ ਹਢਾਵਹਿ, ਤਿਸਹਿ ਤਿਆਗਿ ਕਤ ਅਵਰ ਲੁਭਾਵਹਿ। ਜਿਹ ਪ੍ਰਸਾਦਿ ਸੁਖ ਸੇਜ ਸੋਈਜੈ, ਮਨ ਆਠ ਪਹਰ ਤਾ ਕਾ ਜਸੁ ਗਾਵੀਜੈ। ਜਿਹ ਪ੍ਰਸਾਦਿ ਤੁਝੁ ਸਭ ਕੋਊ ਮਾਨੈ, ਮੁਖ ਤਾ ਕੋ ਜਸੁ ਰਸਨ ਬਖਾਨੈ। ਜਿਹ ਪ੍ਰਸਾਦਿ ਤੇਰੋ ਰਹਤਾ ਧਰਮੁ, ਮਨ ਸਦਾ ਧਿਆਏ ਕੇਵਲ ਪਾਰਬ੍ਰਹਮੁ। ਪ੍ਰਭ ਜੀ ਜਪਤ ਦਰਗਹਿ ਮਾਨੁ ਪਾਵੈ, ਨਾਨਕ ਪਤਿ ਸੇਤੀ ਘਰਿ ਜਾਵਹਿ। ਪ੍ਰਭ ਜੀ ਜਪਤ ਦਰਗਹਿ ਮਾਨੁ ਪਾਵੈ, ਨਾਨਕ ਪਤਿ ਸੇਤੀ ਘਰਿ ਜਾਵਹਿ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਜਿਹ ਪ੍ਰਸਾਦਿ ਪਾਟ ਪਟੰਬਰ ਹਢਾਵਹਿ, ਤਿਸਹਿ ਤਿਆਗਿ ਕਤ ਅਵਰ ਲੁਭਾਵਹਿ। ਜਿਸ ਪ੍ਰਭੂ ਦੀ ਕਿਰਪਾ ਨਾਲ ਭਾਂਤ ਭਾਂਤ ਦੇ ਆਪਾਂ ਕੱਪੜੇ ਪਾਉਂਦੇ ਹਾਂ, ਗਰਮੀਆਂ ਦੇ ਅਲੱਗ, ਸਰਦੀਆਂ ਦੇ ਅਲੱਗ, ਤੇ ਪਾਰਟੀਆਂ ਵਿੱਚ ਜਾਣ ਵਾਸਤੇ ਅਲੱਗ, ਘਰ ਵਾਸਤੇ ਅਲੱਗ, ਸੌਣ ਵਾਸਤੇ ਅਲੱਗ, ਤੇ ਤਿਸਹਿ ਤਿਆਗਿ ਕਤ ਅਵਰ ਲੁਭਾਵਹਿ। ਇਹੋ ਜਿਹੇ ਦਾਤਾਰ ਪ੍ਰਭੂ ਨੂੰ ਛੱਡ ਕੇ ਕਿਹੜੇ ਲੋਭ ਵਿੱਚ ਆਪਾਂ ਪੈ ਜਾਂਦੇ ਹਾਂ। ਜਿਹ ਪ੍ਰਸਾਦਿ ਸੁਖ ਸੇਜ ਸੋਈਜੈ, ਮਨ ਆਠ ਪਹਿਰ ਤਾ ਕਾ ਜਸ ਗਾਵੀਜੈ। ਇਹੋ ਜਿਹੇ ਆਪਾਂ ਨੂੰ ਬਿਸਤਰ ਮਿਲਦੇ ਆ ਨਾ, ਜਿਹਦੇ ਵਿੱਚ ਆਪਣਾ ਵਾਤਾਵਰਣ ਵੀ ਅਨੁਕੂਲਿਤ ਹੁੰਦਾ ਵਾ, ਹਵਾ, ਪੱਖਾ, ਸਾਰਾ ਕੁਝ ਆਪਣੇ ਕੋਲ ਹੈ।
ਇਹੋ ਜਿਹੇ ਪ੍ਰਭੂ ਨੂੰ ਅੱਠੇ ਪਹਿਰ ਯਾਦ ਰੱਖਣਾ ਚਾਹੀਦਾ। ਆਠ ਪਹਿਰ ਤਾ ਕਾ ਜਸ ਗਾਵੀਜੈ। ਇਹੋ ਜਿਹੇ ਪ੍ਰਭੂ, ਇਹੋ ਜਿਹੇ ਦਾਤਾਰ ਦਾ ਜਸ ਗਾਉਣਾ ਚਾਹੀਦਾ, ਅੱਠੇ ਪਹਿਰ ਸ਼ੁਕਰੀਆ ਕਰਨਾ ਚਾਹੀਦਾ। ਜਿਹ ਪ੍ਰਸਾਦਿ ਤੁਝ ਸਭ ਕੋਊ ਮਾਨੈ, ਮੁਖ ਤਾ ਕੋ ਜਸ ਰਸਨ ਬਖਾਨੈ। ਤੇ ਪ੍ਰਭੂ ਦੀ ਕਿਰਪਾ ਹੁੰਦੀ ਹੈ ਨਾ, ਤੇ ਸਾਰੇ ਆਪਣੀ ਇੱਜ਼ਤ ਕਰਦੇ ਆ ਸਮਾਜ ਦੇ ਵਿੱਚ, ਸਾਰੇ ਆਪ ਨੂੰ ਭਲਾ ਕਹਿੰਦੇ ਆ, ਸਾਰੇ ਆਪਣਾ ਮਾਣ ਸਨਮਾਨ ਕਰਦੇ ਆ। ਜਿਹਦਾ ਸਦਕਾ? ਮੁਖ ਤਾ ਕੋ ਜਸ ਰਸਨ ਬਖਾਨੈ। ਇਹੋ ਜਿਹੇ ਪ੍ਰਭੂ ਜਿਸ ਨੇ ਇੱਜ਼ਤ ਬਖਸ਼ੀ ਹੈ ਸਮਾਜ ਵਿੱਚ, ਮੁਖ ਨਾਲ, ਜੀਭ ਨਾਲ ਆਪਾਂ ਨੂੰ ਗੁਣ ਗਾਉਣੇ ਚਾਹੀਦੇ ਆ, ਧੰਨਵਾਦੀ ਹੋਣਾ ਚਾਹੀਦਾ। ਜਿਹ ਪ੍ਰਸਾਦਿ ਤੇਰੋ ਰਹਤਾ ਧਰਮ, ਮਨ ਸਦਾ ਧਿਆਏ ਕੇਵਲ ਪਾਰਬ੍ਰਹਮ। ਕਈ ਵਾਰ ਤਾਂ ਇਹੋ ਜਿਹਾ ਸਮਾਂ ਆ ਜਾਂਦਾ ਹੈ, ਆਪਣਾ ਧਰਮ ਵੀ ਇਨਸਾਨ ਨਹੀਂ ਪਾਲਣਾ ਕਰ ਸਕਦਾ। ਆਪਾਂ ਜਾਣਦੇ ਹਾਂ ਨਾ, ਧਰਮ ਦੀ ਪਾਲਣਾ ਦੀ ਖਾਤਰ ਆਪਣੇ ਪੰਜਵੇਂ ਗੁਰੂ ਨੂੰ ਸ਼ਹਾਦਤ ਦੇਣੀ ਪਈ, ਗੁਰੂ ਤੇਗ ਬਹਾਦਰ ਨੂੰ। ਉਹ ਕਹਿੰਦੇ ਧਰਮ ਨਹੀਂ ਮੰਨਣ ਦੇਣਾ, ਤੁਸੀਂ ਆਪਣਾ ਧਰਮ ਛੱਡ ਦਿਓ, ਤੇ ਸਿਰ ਵੀ ਦੇਣਾ ਪਿਆ। ਲੇਕਿਨ ਆਪਣੇ ਤੇ ਕੋਈ ਇਹੋ ਜਿਹੀ ਦਿੱਕਤ ਹੈ ਨਹੀਂ, ਆਪਾਂ ਆਪਣੇ ਧਰਮ ਦੀ ਪਾਲਣਾ ਆਰਾਮ ਨਾਲ ਕਰ ਸਕਦੇ ਹਾਂ। ਆਪਾਂ ਨੂੰ ਆਜ਼ਾਦੀ ਮਿਲੀ ਹੈ ਤੇ ਫਿਰ ਆਪਾਂ ਨੂੰ ਸ਼ੁਕਰੀਆ ਕਰਨਾ ਚਾਹੀਦਾ ਕਿ ਆਪਾਂ ਏਕਮਕਾਰ ਪ੍ਰਭੂ ਦੀ ਆਰਾਧਨਾ ਕਰ ਸਕਦੇ ਹਾਂ, ਆਪਾਂ ਨੂੰ ਕੋਈ ਰੋਕ ਟੋਕ ਨਹੀਂ ਹੈ। ਮਨ ਸਦਾ ਧਿਆਏ ਕੇਵਲ ਪਾਰਬ੍ਰਹਮ। ਸਦਾ ਮਤਲਬ ਹਮੇਸ਼ਾ ਆਪਾਂ ਨੂੰ ਪ੍ਰਭੂ ਨੂੰ ਯਾਦ ਰੱਖਣਾ ਚਾਹੀਦਾ, ਜਿਹਨੇ ਆਪਣੀ ਇੱਜ਼ਤ ਬਰਕਰਾਰ ਰੱਖੀ ਹੈ, ਆਪਣੀ ਸੁੱਖ ਲਈ ਕੱਪੜੇ, ਸੇਜਾਂ ਸਭ ਕੁਝ ਦਿੱਤੀਆਂ ਆਪਾਂ ਨੂੰ। ਪ੍ਰਭ ਜੀ ਜਪਤ ਦਰਗਹਿ ਮਾਨ ਪਾਵੇ। ਤੇ ਜਦੋਂ ਆਪਾਂ ਪ੍ਰਭੂ ਨੂੰ ਜਪਦੇ ਹਾਂ ਨਾ, ਤੇ ਆਤਮਿਕ ਮੰਡਲ ਵਿੱਚ ਆਪਣਾ ਸਨਮਾਨ ਹੁੰਦਾ ਹੈ। ਨਾਨਕ ਪਤ ਸੇਤੀ ਘਰ ਜਾਵਹਿ। ਦੇਖੋ, ਮਰਨਾ ਤਾਂ ਸਾਰਿਆਂ ਨੇ ਹੀ ਹੈ। ਤੇ ਜਦੋਂ ਆਪਾਂ ਧਰਤੀ ਤੋਂ ਜਾਈਏ, ਆਪਣੀ ਪਤ ਬਰਕਰਾਰ ਹੋਵੇ ਨਾ, ਇੱਜ਼ਤ ਬਰਕਰਾਰ ਹੋਵੇ, ਤਾਂ ਗੱਲ ਬਣਦੀ ਹੈ। ਨਾਨਕ ਪਤ ਸੇਤੀ ਘਰ ਜਾਵਹਿ, ਉਹ ਤਾਂ ਕਦੋਂ ਹੁੰਦੀ ਹੈ? ਪ੍ਰਭ ਜੀ ਜਪਤ, ਜਦੋਂ ਆਤਮਾ ਪਰਮਾਤਮਾ ਨਾਲ ਲੀਨ ਹੁੰਦੀ ਹੈ, ਆਪਾਂ ਪ੍ਰਭੂ ਦਾ ਧਿਆਨ ਕਰਦੇ ਹਾਂ, ਪ੍ਰਭੂ ਦੇ ਗੁਣ ਗਾਉਂਦੇ ਹਾਂ। ਜੇ ਹੰਕਾਰ ਵਿੱਚ ਮਰਦੇ ਹਾਂ, ਫਿਰ ਆਪਣੀ ਪਤ ਨਹੀਂ ਰਹਿੰਦੀ। ਜਦੋਂ ਆਪਾਂ ਆਤਮਾ ਨੂੰ ਪ੍ਰਭੂ ਨਾਲ ਲੀਨ ਕਰਦੇ ਹਾਂ, ਪ੍ਰਭ ਜੀ ਜਪਤ ਦਰਗਹਿ ਮਾਨ ਪਾਵੇ, ਤਾਂ ਆਤਮਿਕ ਮੰਡਲ ਵਿੱਚ ਸ਼ੋਭਾ ਬਣਦੀ ਹੈ। ਨਾਨਕ ਪਤ ਸੇਤੀ ਘਰ ਜਾਵਹਿ। ਫਿਰ ਆਪਾਂ ਪਤ ਲੈ ਕੇ ਇੱਥੋਂ ਜਾਂਦੇ ਹਾਂ ਤੇ ਆਪਣੀ ਆਤਮਾ ਪਰਮਾਤਮਾ ਨਾਲ ਲੀਨ ਹੁੰਦੀ ਹੈ, ਆਪਣਾ ਫਿਰ ਕਲਿਆਣ ਹੁੰਦਾ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।